ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਆਪਾਂ ਪਿੰਡ ਬੱਲੋ ਪਹੁੰਚਾਂਗੇ, ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈਗਾ ਤੇ ਚੰਗਾ ਨਗੀਨਾ ਦਿਖਾਉਣਾ ਤੁਹਾਨੂੰ, ਵੱਡੇ ਕੱਦ ਕਾਠ ਦਾ, ਰੇਲ ਗੱਡੀ ਦਾ ਇੰਜਣ ਜਿਹਨੂੰ ਕਹਿੰਦੇ ਓਡੀ ਮੱਝ ਹੈਗੀ ਤੇ ਪੂਰੀ ਚੰਗੀ ਮਿਲਕ ਕੰਪੈਸਿਟੀ ਵੀ ਚੰਗੀ ਰਹੂ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਨਾਮ ਐਡਰੈਸ ਪੁੱਛ ਕੇ ਦੱਸਾਂਗੇ ਤੇ ਡਿਟੇਲ ਇਹਦੀ ਪੁੱਛ ਕੇ ਦੱਸਾਂਗੇ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਬਾਈ।
ਤੇ ਨੰਬਰ ਬੋਲੀ ਵੀਰੇ ਪਹਿਲਾਂ।
ਨੰਬਰ ਬਾਈ ਹੈਗਾ ਆਪਣਾ 84378 62616।
ਹਾਂਜੀ, ਠੀਕ ਆ ਵੀਰੇ। ਤੇ ਵੀਰੇ ਪਿੰਡ ਆਪਣਾ ਆ ਗਿਆ?
ਪਿੰਡ ਬੱਲੋ ਆ ਜੀ, ਚੌ ਬੱਲੋ, ਬਲਿਆਲਾ ਬੱਲੋ ਵੀ ਕਹਿੰਦੇ ਆ।
ਠੀਕ ਹੈ ਜੀ, ਠੀਕ ਆ ਜੀ। ਤੇ ਨੇੜੇ ਤੇੜੇ ਪਿੰਡ ਕਿਹੜੇ ਆਪਣੇ?
ਰਾਮਪੁਰਾ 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 ਫੂਲ ਕੋਲੇ ਪੈਂਦਾ।
ਰਾਮਪੁਰਾ ਫੂਲ ਏਰੀਆ ਇਹ।
ਹਾਂ ਜੀ।
ਤੇ ਜ਼ਿਲ੍ਹਾ ਕਿਹੜਾ ਆ ਗਿਆ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਜ਼ਿਲ੍ਹਾ ਬਠਿੰਡਾ। ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂਈ ਹੈ ਇਹ?
ਹਾਂਜੀ। ਇਹ ਸੂਆ ਤੀਜਾ ਸੂਈ ਹੈ ਬਾਈ।
ਕਦੋਂ ਸੂਈ ਹੈਗੀ?
ਸੂਈ ਅੱਜ ਹੀ ਹੈ ਬਾਈ, ਸੁਬਾਹ ਸੂਈ ਹੈ।
ਆ ਜੇਰ ਆ ਪਈ ਹੈ ਵੀਰੇ, ਦੇਖ ਲਓ ਸਾਹਮਣੇ ਤੁਹਾਡੇ, ਸੁਬਾਹ ਸੂਈ ਆ। ਤੇ ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟਾ ਬਾਈ।
ਕੱਟਾ। ਤੇ ਸੂਆ ਕਿਹੜਾ ਆ ਗਿਆ ਵੀਰੇ?
ਸੂਆ ਤੀਜਾ ਜੀ।
ਸੂਆ ਤੀਜਾ। ਤੇ ਕਿੰਨਾ ਕੁ ਤੜਕੇ ਆਪਾਂ ਬੋਲਾ ਕੱਢ ਲਿਆ ਇਹਦਾ?
ਨਹੀਂ, ਕੱਢਿਆ ਨਹੀਂ ਹਲੇ। ਕੱਟਰੂ, ਹਾਂ, ਕੱਟਰੂ ਨੂੰ ਚੁੰਘਾਇਆ ਜੀ ਗੱਲਾਂ ਬਸ।
ਧਾਰਾਂ ਧੂਰਾਂ ਤਾਂ ਚੈੱਕ ਕਰ ਲਈਆਂ। ਠੀਕ ਆ। ਤੇ ਸੂਆ ਆ ਗਿਆ ਤੀਜਾ, ਤੇ ਕਿੰਨਾ ਦੁੱਧ ਕੱਢ ਦੂਗੀ ਵੀਰੇ ਐਤਕੀ ਇਹ?
ਦੁੱਧ ਬਾਈ 18 ਪਲੱਸ ਤਾਂ ਦਿੰਦੀ ਹੈ ਇਹ ਗਾਹਾਂ, ਦੇਖੋ ਜੇ ਅਗਲਾ ਪਾਊਗਾ ਤਾਂ ਵੱਧ ਵੀ ਦੇਊ।
ਠੀਕ ਆ, ਜਾਣੀ ਦੇਊਗੀ 18 ਪਲੱਸ।
ਹਾਂ।
ਚੰਗੇ ਕੱਦ ਕਾਠ ਦੀ ਆ। ਤੇ ਵੀਰੇ ਕੱਢ ਇਹਨੂੰ ਬਾਹਰ ਤੋਰ ਕੇ ਦਿਖਾਈਏ। ਪੂਰੀ ਚੰਗੀ ਆ ਵੀਰੇ, ਬਾਈ ਨਾਲ ਕਰ ਲਿਓ ਸੰਪਰਕ। ਤੇ ਨਗੀਨਾ ਹੀ ਅੱਜ ਤਾਂ ਤੁਹਾਨੂੰ ਜਿਹੜਾ ਦਿਖਾਤਾ, ਥਣਾ ਥੁਣਾ ਦਾ ਗੈਪ ਵੀ ਤੁਹਾਨੂੰ ਦਿਖਾਵਾਂਗੇ। ਇੱਕ ਨੰਬਰ ਫੇਸ ਕੁਆਲਿਟੀ ਦੇਖ ਲਓ। ਆ ਗਿਆ ਮਿਲਕ ਅਪ ਘੱਟਾ ਮਗਰ। ਤੋਰੀ ਵੀਰੇ, ਲੰਮੀ ਤੋਰ ਲਈ। ਆ ਦੇਖੋ, ਇੱਕ ਨੰਬਰ ਝੋਟੀ ਹੈਗੀ, ਵੱਡੇ ਕੱਦ ਕਾਠ ਦੀ ਆ।
ਆ ਯਾਰ,
ਦੇਖੋ ਥੱਲੇ ਤੋਂ ਅਮਰੀਕਨ ਗਾਂ ਨੂੰ ਵੀ ਇੰਨਾ ਲੇਵਾ ਨਹੀਂ ਹੁੰਦਾ ਵੀਰੇ।
ਇੱਧਰ ਆ ਜਾ, ਡਰਦੀ ਕਾਹਤੋਂ ਆ?
ਤੇ ਥਣਾ ਦਾ ਗੈਪ ਕਰੋ ਚੈੱਕ, ਕਿੰਨਾ ਵਧੀਆ। ਬੱਚਾ ਤੋਰ ਲਾ ਵੀਰੇ, ਨਹੀਂ ਤੁਰਦੀ ਨਾਲ, ਬੱਚਾ ਤੋਰ ਲਓ ਨਾਲ।
ਮੌਨ ਤੋਰੀ ਮਾੜਾ ਜਿਹਾ।
ਆਹ ਕਰੋ ਵੀਰੇ ਚੈੱਕ, ਥੱਲੇ ਤਾਂ ਅਮਰੀਕਨ ਗਾਂ ਹੀ ਆ, ਵੱਡੇ ਕੱਦ ਕਾਠ ਦੀ ਆ ਪੂਰੀ। ਲੈ ਚੱਲ, ਲੈ ਚੱਲ ਵੀਰੇ। ਆਹ ਦੇਖੋ ਜੀ, ਪੂਰੀ ਵੱਡੀ। ਦੁੱਧ ਬਾਈ ਨੇ 18 ਕਿਹਾ ਨਾ, ਮੇਰੇ ਹਿਸਾਬ ਨਾਲ ਤਾਂ 20 ਕਿਲੋ ਵੀ ਪਾ ਦੂਗੀ। ਮੋੜ ਲਿਓ ਜੀ। ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਝੋਟੀ ਤੀਜਾ ਸੂਆ ਆ ਗਿਆ, ਕੋਈ ਚੌਥਾ ਨਹੀਂ। ਆਹ ਦੇਖੋ ਸਾਈਡ ਤੇ ਨਾੜਾਂ ਨੂੜਾ ਦੇਖੋ ਹਵਾਨੇ ਤੇ ਕਿੰਨੀ ਹੈਗੀ। ਮਿਲਕ ਵੇਨ ਪੂਰੀ ਵਧੀਆ ਰੱਸੇ ਵਰਗੀ ਆਉਂਦੀ ਆ। ਆਹ ਦੇਖੋ ਜੀ, ਇੱਕ ਨੰਬਰ। ਬੰਨ ਦੇ ਵੀਰੇ, ਕਰੋ ਚੈੱਕ, ਪੂਰੀ ਵਧੀਆ।
ਲਿਆ ਹਰ ਜਾ ਨਾ ਯਾਰ।
ਆਹ ਕਰੋ ਜੀ ਚੈੱਕ, ਪੂਰੀ ਵਧੀਆ ਝੋਟੀ। ਤੇ ਕਰ ਲਿਓ ਬਾਈ ਨਾਲ ਸੰਪਰਕ। ਧਾਰਾਂ ਮਾਰ ਕੇ ਦਿਖਾਏਂਗਾ ਬਾਈ? ਆਹ ਕਰੋ ਜੀ ਚੈੱਕ, ਪੂਰੀ ਵਧੀਆ। ਮਾਰ ਦੇ ਵੀਰੇ ਧਾਰਾਂ ਕਰਾ ਹੁਣ। ਦੇਖੋ ਥਣਾ ਦਾ ਸਾਈਡ ਨੂੰ ਹੋਵੇ, ਦੋਨੇ ਹੱਥਾਂ ਨਾਲ ਮਾਰ ਕੇ। ਆਹ ਦੇਖੋ ਜੀ, ਥੱਲੇ ਤੋਂ ਫੜ ਕੇ ਮਾਰ, ਮੈਨੂੰ ਤਾਂ ਜਾਣ ਲੱਗਦਾ ਧਾਰੇ।
ਨਹੀਂ ਤੂੰ ਤਾਂ
ਤੂੰ ਮਾਰ ਵੀਰੇ ਧਾਰੇ, ਮਾਰ ਕੇ ਮਾਰੋ ਧਾਰਾਂ ਧੂਰਾਂ। ਆਹ ਦੇਖੋ ਜੀ, ਥੱਲੇ ਤਾਂ ਨਲਕਾ ਹੀ ਆ। ਦੂਜੇ ਚੋਂ ਵੀ ਮਾਰ ਕੇ ਦਿਖਾ ਦਿਓ।
ਇੱਕ ਨੰਬਰ ਧਾਰਾਂ ਦੇਖੋ ਜੀ, ਪੂਰੀ ਵਧੀਆ। ਦੁੱਧ ਵੀਰੇ ਵਾਕਈ ਦੇ ਦੂਗਾ। ਕਰ ਲਿਓ ਸੰਪਰਕ ਬਾਈ ਨੇ। ਚਾਰੇ ਥਣਾਂ ਦੀਆਂ ਤੁਹਾਨੂੰ ਧਾਰਾਂ ਦਿਖਾ ਤੀਆਂ। ਤੇ ਮੁੱਲ ਵੀਰੇ ਇਹਦਾ ਫੋਨ ਹੋਊਗਾ ਜਾਇਜ਼ ਤੇ ਜਮ?
ਹਾਂ ਜੀ, ਫੋਨ ਤੇ ਕਰਾਂਗੇ ਰੇਟ।
ਜਾਇਜ਼ ਹੋਊਗਾ ਜਮਾ?
ਜਮਾਂ ਜਾਇਜ਼ ਬਾਈ।
ਜਿਹੜਾ ਆਊਗਾ ਦੇ ਕੇ ਤੋਰੋਗੇ?
ਜਮਾਂ ਬਾਈ, ਦੇ ਕੇ ਤੋਰਾਂਗੇ।
ਵੀਰੇ ਥੋੜੇ ਪੈਸਿਆਂ 'ਚ ਤਾਂ ਮਿਲਣੀ ਨਹੀਂ, ਐਵੇਂ ਕਹਦੇ ਥੋੜੇ ਪੈਸਿਆਂ ਵਾਲਾ ਭਾਵੇਂ ਨਾ ਲਾਇਓ ਫੋਨ। ਚੰਗੀ ਮੱਝ ਹੈਗੀ, ਦੋ ਮੱਝਾਂ ਜਿੰਨਾ ਦੇਊਗੀ ਦੁੱਧ ਤੇ ਪੂਰੀ ਵਧੀਆ ਵੀਰੇ। ਪਿੰਡ ਆ ਗਿਆ ਬੱਲੋ, ਜ਼ਿਲ੍ਹਾ ਬਠਿੰਡਾ। ਤੇ ਮੱਝ ਮੈਂ ਤੁਹਾਨੂੰ ਫੇਰ ਕਹਿਣਾ ਦੁਬਾਰ ਤੋਂ, ਮੈਂ ਤੁਹਾਨੂੰ ਥਣ ਥੁਣ ਫੇਰ ਕਰਾਉਣਾ ਚੈੱਕ। ਆਹ ਦੇਖੋ ਜੀ, ਇੱਕ ਨੰਬਰ, ਚਾਰੇ ਨਿਖੜਵੇਂ ਗੈਪ ਤੇ ਚਾਰੇ ਗੁੱਠਾਂ ਦੇ ਥਣ ਲੱਗੇ ਵੇ ਆ। ਤੇ ਫੇਸ ਕੁਆਲਿਟੀ ਕਰੋ ਚੈੱਕ। ਆਹ ਦੇਖੋ ਲੇਵਾ ਲੂਵਾ ਮੈਂ ਫੇਰ ਤੁਹਾਨੂੰ ਦਿਖਾਉਣਾ ਟਿਕਾ ਕੇ। ਤਾਂ ਤੋਂ ਸੂ ਤੋਂ ਟੱਚ ਹੋ ਕੇ ਥੱਲੇ ਤਾਂ ਹੀ ਜਾਂਦਾ ਗਾ। ਆਹ ਦੇਖੋ ਜੀ, ਪੂਰੀ ਵਧੀਆ ਝੋਟੀ, ਕਰ ਲਿਓ ਬਾਈ ਨਾਲ ਸੰਪਰਕ। ਇੱਕ ਝੋਟੀ ਸੀ, ਘਰ ਦੀ ਝੋਟੀ ਆ ਬਾਈਆਂ ਦੀ। ਤੇ ਬਾਈ ਨਾਲ ਕਰ ਲਿਓ ਸੰਪਰਕ।
ਹਾਂ ਲੱਭੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ ਨਾਲ।